ਨਮਸਕਾਰ ਜੀ, ਸਵਾਗਤ ਹੈ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DD News channel ਤੇ ਮੈਂ ਵਿਸ਼ੇਸ਼ ਤੌਰ ਤੇ ਇਸ ਕਰਕੇ ਆਇਆ ਕਿ ਅਸੀਂ ਅੱਜ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਉਹਨਾਂ ਤੇ ਮੀਡੀਆ ਰਾਹੀਂ ਚਰਚਾ ਕਰੀਏ, ਜਿਹੜੀ ਚਰਚਾ ਨੂੰ ਲੋਕ, ਸਾਡੇ ਭਰਾ ਜਿੰਨੇ ਵੀ ਇਹ ਚੈਨਲ ਨੂੰ ਸੁਣਦੇ ਨੇ, ਉਹ ਧਿਆਨ ਨਾਲ ਸੁਣਨ ਵੀ ਅੱਜ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜੀਆਂ ਸਰਕਾਰਾਂ ਨੂੰ ਅਸੀਂ ਵੱਡੇ ਪੱਧਰ ਤੇ ਵੋਟਾਂ ਪਾ ਪਾ ਕੇ ਜਿਤਾਉਂਦੇ ਹਾਂ, ਉਹ ਸਰਕਾਰਾਂ ਨੂੰ ਅੱਜ ਬੇਗਾਨਾ ਸਮਝ ਕੇ ਕਿਸਾਨ ਨੂੰ ਔਰ ਮਜ਼ਦੂਰ ਨੂੰ ਉਹਨਾਂ ਤੇ ਕਿਵੇਂ ਅੱਤਿਆਚਾਰ ਹੋ ਰਿਹਾ ਹੈ। ਹਿੰਦੁਸਤਾਨ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਉਹ ਗੁਲਦਸਤੇ ਦੇ ਵਿੱਚ ਉੱਗੇ ਹੋਏ ਤਰ੍ਹਾਂ ਤਰ੍ਹਾਂ ਦੇ ਫੁੱਲਾਂ ਨੂੰ, ਉਹਨਾਂ ਨੂੰ ਨਿਖੇੜ ਕੇ ਵੱਖਰੇ ਕਰਕੇ ਇੱਕ ਫੁੱਲ ਨੂੰ ਚਮਕਾਉਣ ਦੇ ਲਈ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਨਾਲ ਲੱਗਦਾ ਸਾਡਾ ਛੋਟਾ ਭਰਾ ਹਰਿਆਣਾ, ਹਰਿਆਣਾ ਤੇ ਪੰਜਾਬ ਦਾ ਬਾਰਡਰ ਬਣਵਾ ਕੇ ਸਾਡੇ ਨਾਲ ਇਹੋ ਜਿਹਾ ਟਕਰਾਅ ਕਰਾ ਰਿਹਾ ਕਿ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੰਨਦਾਤਾ ਆਪਣੇ ਹੱਕਾਂ ਲਈ, ਮਜ਼ਦੂਰਾਂ ਦੇ ਹੱਕਾਂ ਦੇ ਲਈ ਸਿਰਫ ਦਿੱਲੀ 'ਚ ਆਪਣੀ ਵਾਰਤਾਲਾਪ ਪਿਛਲੇ 2-3 ਸਾਲ ਤੋਂ ਪਹਿਲਾਂ ਜਦੋਂ ਕਿਸਾਨ ਮੋਰਚਾ ਮੋਦੀ ਦੇ ਦਿੱਲੀ ਹਿੱਕ ਤੇ ਬੈਠਿਆ ਜੀ ਸਾ ਕੇ, ਉਹ ਜਦੋਂ ਇਹਨਾਂ ਨੇ ਉਦੋਂ ਤਿੰਨ ਕਾਲੇ ਕਾਨੂੰਨ ਵਾਪਸ ਲਏ, ਉਹਨਾਂ ਨੂੰ ਦੁਬਾਰਾ ਸਾਡੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਚੱਲੇ ਸਨ। ਪਰ ਇਹਨਾਂ ਨਹੀਂ ਸੀ ਪਤਾ ਵੀ ਕਿ ਮੰਗਾਂ ਮਨਾਉਣ ਗਿਆਂ ਦੇ ਘਰਾਂ ਨੂੰ ਲਾਸ਼ਾਂ ਆਉਣਗੀਆਂ। ਕੱਲ੍ਹ ਸ਼ੁਭ ਕਰਨ ਨੌਜਵਾਨ ਬੱਚੇ ਦਾ 23 ਸਾਲ ਤੇ ਦਾ ਸਿੱਧੀ ਗੋਲੀ ਮਾਰ ਕੇ ਖਨੌਰੀ ਬਾਰਡਰ ਤੇ ਰੱਬ ਨੂੰ ਪਿਆਰਾ ਹੋਣਾ, ਦੋ ਭੈਣਾਂ ਦਾ ਭਰਾ, ਆਮ ਕਿਸਾਨ, ਇਹੋ ਜਿਹਾ ਉਜਾੜਾ ਆਉਣਾ ਤੇ ਤਿੰਨ ਬਜ਼ੁਰਗ ਕਿਸਾਨਾਂ ਦਾ ਰੱਬ ਨੂੰ ਪਿਆਰੇ ਹੋ ਕੇ ਘਰਾਂ ਨੂੰ ਲਾਸ਼ਾਂ ਆਉਣੀਆਂ, ਇਹ ਦਰਸਾਉਂਦੀਆਂ ਨੇ ਕਿ ਅੱਜ ਸਾਡਾ ਪੰਜਾਬ ਲਵਾਰਸ ਲੱਗਦਾ ਹੈ। ਸਾਡਾ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਹ ਨਹੀਂ ਕਹਿੰਦੇ ਵੀ ਉੱਥੇ ਜਾ ਕੇ ਅਸੀਂ ਜੰਤਰ ਮੰਤਰ ਤੇ ਸਾਰੀ ਕੈਬਨਿਟ ਲੈ ਕੇ ਬੈਠੀਏ, 92 MLA ਨੇ ਨਾਲ ਲੈ ਕੇ ਬੈਠੀਏ।
ਸੋਲੀ ਸਾਹਿਬ, ਰੌਲਾ ਕਿੱਥੇ ਆ ਜਾਂਦਾ ਵੀ ਸਾਥ ਇਹ ਜਿਵੇਂ ਕਹਿੰਦੇ ਵੀ ਅਸੀਂ ਤਾਂ ਦਿੱਲੀ ਨੂੰ ਜਾਣਾ, ਵੀ ਸਾਨੂੰ ਰਾਹ ਦਿੱਤਾ ਜਾਵੇ, ਅਸੀਂ ਆਪਣੀਆਂ ਮੰਗਾਂ ਲਈ ਹੈ। ਜ਼ਮਾਨਾ ਇਹ ਜਿਹਾ, ਹਰ ਬੰਦਾ ਆਪਣੀ ਮੰਗ ਰੱਖ ਸਕਦਾ, ਫਿਰ ਇਹਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ? ਕਾਰਨ ਕੀ, ਵੱਡੇ ਕਾਰਨ ਕੀ ਨੇ?
ਮੈਂ ਕਹਿ ਰਿਹਾ ਵੀ ਪਹਿਲਾਂ ਰਾਹ ਮੰਗਣ ਦੀ ਕੋਈ ਤੁਕ ਕੀ ਹੈ? ਦਿੱਲੀ ਨੂੰ ਕਿੱਡੀ ਰੋਡ ਜਾ ਰਹੀ ਹੈ, ਆਪਾਂ ਸਾਰੇ ਲੰਘਦੇ ਆ। ਕਿਸਾਨਾਂ ਲਈ ਉਹ ਸ਼ਰਤ ਕਿਉਂ? ਕਿਉਂ ਵੱਡੇ ਵੱਡੇ ਬੈਰੀਗੇਟ ਲਾ ਕੇ, ਵੱਡੀਆਂ ਵੱਡੀਆਂ ਤਾਰਾਂ ਲਾ ਕੇ, ਕਿੱਲ ਗੱਡ ਕੇ ਪਾਕਿਸਤਾਨ ਨੂੰ ਲਾਈਆਂ ਨੇ ਤੁਸੀਂ? ਇਹਦਾ ਮਤਲਬ ਤੁਸੀਂ ਪਾਕਿਸਤਾਨ ਨਾਲ ਮਿਲੀ ਭੁਗਤ ਕਰਕੇ ਸਾਨੂੰ ਪੰਜਾਬ ਵਾਲਿਆਂ ਨੂੰ ਮਾਰਨਾ ਚਾਹੁੰਦੇ ਹੋ। ਇਹ ਸਾਜ਼ਿਸ਼ੇ ਕਹਾਂਗੇ। ਕੀ ਕਾਰਨ ਹੈ? ਸਾਨੂੰ ਹੱਕ ਨਹੀਂ? ਸਾਡੇ ਇੱਥੋਂ ਮੈਂਬਰ ਪਾਰਲੀਮੈਂਟ ਨਹੀਂ ਜਿੱਤ ਕੇ ਜਾਂਦੇ, ਗਾਹਾਂ ਵਾਸਤੇ ਫੇਰ ਨਹੀਂ ਜਿੱਤਣਗੇ। ਇਹ ਬੜਾ ਦੁਖਾਂਤ ਹੈ ਕਿ ਸਾਡੇ ਤੇ ਜਿਹੜਾ ਅੱਤਿਆਚਾਰ ਹੁੰਦਾ। ਪਰ ਫੇਰ ਮੈਂ ਕਹਿ ਰਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਜਿਹੜਾ ਕਹਿੰਦਾ ਵੀ ਅਸੀਂ ਐਂਬੂਲੈਂਸਾਂ ਲਾਤੀਆਂ, ਇਹਦਾ ਸੰਕੇਤ ਹੈ ਵੀ ਤੁਸੀਂ ਇੱਧਰੋਂ ਫੱਟੜ ਕਰ ਕਰ ਕੁੱਟ-ਕੁੱਟ ਭੇਜੋ, ਅਸੀਂ ਸੰਭਾਲ ਲਾਂਗੇ।
ਨਹੀਂ, ਮੁੱਖ ਮੰਤਰੀ ਹੈ, ਤੁਸੀਂ ਕਹਿ ਰਹੇ ਹੋ ਐਂਬੂਲੈਂਸਾਂ ਲਾਈਆਂ, ਐਂਬੂਲੈਂਸਾਂ ਤਾਂ ਲੱਗੀਆਂ ਹੋਈਆਂ ਨੇ ਉੱਥੇ, ਅਸੀਂ ਕੱਲ੍ਹ ਦੇਖ ਕੇ ਆਏ ਹਾਂ ਜੀ।
ਮੈਂ ਕਹਿ ਰਿਹਾ ਵੀ ਐਂਬੂਲੈਂਸਾਂ ਸਾਡਾ ਹੱਲ ਨਹੀਂ, ਐਂਬੂਲੈਂਸਾਂ ਸਗਾ ਸੰਕੇਤ ਦਿੰਦੀਆਂ ਨੇ, ਇਹਦਾ ਸਗਾ ਇਹ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਹੈ।
ਠੀਕ ਹੈ, ਵੀ ਉਧਰੋਂ ਕੁੱਟੋ, ਇੱਧਰੋਂ ਚੱਕ ਕੇ ਲੈ ਜਾਓ।
ਉਧਰੋਂ ਕੁੱਟੋ। ਔਰ ਸਾਡੇ 4 ਨੌਜਵਾਨ ਖਨੌਰੀ ਦੇ ਜੋ ਲੋਕਾਂ 'ਚ ਚਰਚਾ ਹੈ ਕਿ ਲੱਤਾਂ ਤੋੜ ਕੇ ਬੋਰੀਆਂ 'ਚ ਪਾ ਪਾ ਕੇ ਹਰਿਆਣੇ ਵਾਲੇ ਪਤਾ ਨਹੀਂ ਕਿੱਥੇ ਲੈ ਗਏ, ਸਾਨੂੰ ਨਹੀਂ ਪਤਾ ਲੱਗਦਾ।
ਠੀਕ ਹੈ ਜੀ। ਇਹ ਹਵਾ ਗੱਲ ਉੱਡ ਰਹੀ ਹੈ ਲੋਕਾਂ 'ਚ।
ਇਹ ਸਾਰੇ ਚਰਚਾ 'ਚ ਹੈ ਜੀ। ਇਹੀ ਸ਼ੰਭੂ ਗਏ ਅਫਵਾਹ, ਇਹ ਕੀ ਹੈ ਕੀ ਨਹੀਂ, ਇਹ ਸਰਕਾਰ ਦੋਨੇ ਸਰਕਾਰਾਂ ਕਲੀਅਰ ਕਰਨ, ਇਹ ਕਲੀਅਰ ਨਹੀਂ ਕਰ ਰਹੀਆਂ। ਪਰ ਜਿਹੜੀਆਂ ਟੰਗਾਂ ਬਾਹਾਂ ਤੋੜ ਕੇ ਸਾਨੂੰ ਖੇਤਾਂ 'ਚ ਸਾਡਿਆਂ 'ਚ ਭਜਾ ਭਜਾ ਕੇ ਪੰਜਾਬ ਦੇ ਖੇਤਾਂ 'ਚ ਕੁੱਟਿਆ ਜਾ ਰਿਹਾ, ਉਹਦੀ ਜ਼ਿੰਮੇਵਾਰ ਤਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਾਂਗੇ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਜੇ DGP ਨੂੰ ਇਹ ਕਹਿ ਸਕਦੇ ਨੇ ਨਾਕੇ ਲਾ ਦਿਓ ਜੀ, ਕਿਸਾਨਾਂ ਨੂੰ ਜਾਣੋਂ ਹਟਾ ਦਿਓ ਬੜੇ,
ਸੁਣਨ ਚ ਆਇਆ ਇੱਕ ਚਿੱਠੀ ਨਿਕਲੀ ਸੀ, ਉਹ ਤੇ ਕਿਹਾ ਸੀ 1 ਕਿਲੋਮੀਟਰ ਪਰਾਂ ਰਵੋ, ਇਹ ਵੀ ਸੁਣਨ ਚ ਆਇਆ ਜੀ।
ਪਰ ਇਹ ਥੋੜ੍ਹੋ ਕਿਹਾ ਵੀ ਰਾਜਪੁਰੇ ਟਿੱਪਰ ਲਾ ਦਿਓ ਮਿੱਟੀ ਦੇ, ਸਾਡੇ ਟਿੱਪਰੇ ਫੜ ਕੇ ਵੀ ਜਾਣੋਂ ਹਟਾ ਦਿਓ ਸ਼ੰਭੂ ਨੂੰ, ਅਰ ਖਨੌਰੀ ਨੂੰ ਸ਼ੰਭੂ, ਉੱਥੇ ਪਾਤੜਾਂ ਵਾਲਿਆਂ ਨੇ ਬੜੇ ਬੜੇ ਟਿੱਪਰ ਲਾ ਕੇ ਸੜਕਾਂ ਜਾਮ ਕਰਤੀਆਂ।
ਠੀਕ ਹੈ, ਠੀਕ ਹੈ। ਪਰ ਉਹ ਰਸਤਾ ਤਾਂ ਰੋਕਿਆ ਨਹੀਂ ਹੋਇਆ ਜੀ।
ਮੈਂ ਕਹਿੰਦਾ ਨਹੀਂ ਰੋਕਿਆ, ਪਰ ਟਿੱਪਰ ਕਿਹਨੂੰ ਡਰਾ ਰਹੇ ਨੇ, ਬੈਰੀਕੇਡ ਕਿਹਦੇ ਨੇ?
ਹੂੰ
ਜਾਂ ਤਾਂ ਪੰਜਾਬ ਪੁਲਿਸ ਹੈ ਜਾ ਕੇ ਉੱਥੇ ਖੜੇ ਸਾਡੇ ਕਿਸਾਨਾਂ ਨਾਲ, ਫੇਰ ਤਾਂ ਅਸੀਂ ਕਹੀਏ ਵੀ ਸਾਡੀ ਹੈ।
ਹੂੰ
ਹੁਣ ਅਸੀਂ ਕੀ ਕਹੀਏ ਵੀ ਸਾਡਾ ਕੌਣ ਹੈ? ਅਸੀਂ ਨਿਹੱਥੇ, ਸਾਡੇ ਕੋਲ ਸਿਰਫ ਸਾਡੇ ਕਿਸਾਨ ਦਾ ਵਹੀਕਲ ਹੈ ਜਿਹੜਾ ਅੱਗੇ ਸਾਡਾ ਟਰੈਕਟਰ, ਸਾਡਾ ਆਪਣਾ ਸਾਧਨ ਹੈ ਘਰ ਦਾ, ਅਸੀਂ ਉਹ ਲੈ ਕੇ ਚੱਲਿਆ ਨਾਲ ਟਰਾਲੀਆਂ 'ਚ ਕੋਈ ਹਥਿਆਰ ਨਹੀਂ, ਕੋਈ ਨਹੀਂ।
ਹੂੰ
ਹਥਿਆਰ ਕਿੱਥੋਂ ਨੇ? ਰਾਸ਼ਨ ਹੈ ਜਿਹੜਾ 6-6 ਮਹੀਨੇ ਦਾ। ਸਾਨੂੰ ਪਤਾ ਹੈ ਵੀ ਅੰਨੀਆਂ ਬੋਲੀਆਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਸਾਨੂੰ ਆਪ ਪਕਾ ਕੇ ਖਾਣੀਆਂ ਪੈਣੀਆਂ ਨੇ। ਘਰੇ ਤਾਂ ਸਾਡੀਆਂ ਬੇਬਿਆਂ ਬਣਾ ਕੇ ਦਿੰਦੀਆਂ ਨੇ, ਉੱਥੇ ਤਾਂ ਕਿਸਾਨ ਆਪ ਬਣਾ ਬਣਾ ਖਾਂਦੇ ਨੇ।
ਹੂੰ
ਤੁਸੀਂ ਇੱਕ ਹੋਰ ਹੈਰਾਨ ਹੋਵੋਗੇ, ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ CRP Haryana police ਸਾਡੇ ਤੇ ਗੋਲੀਆਂ ਵਰ੍ਹਾ ਰਹੀ ਹੈ, ਉਹ ਲੰਗਰ ਕਿਹਦਾ ਛਕਦੀ ਹੈ? ਸਾਡਾ ਜਿਹੜਾ ਉੱਥੇ ਲੰਗਰ ਬਣ ਰਿਹਾ ਸਾਂਝਾ, ਉਹ ਬਾਬੇ ਨਾਨਕ ਦਾ ਲੰਗਰ ਹੈ।
ਉਹ ਸਾਂਝਾ।
ਇੰਨੀ ਸ਼ਰਮ ਕਰ ਲੋ ਯਾਰ ਵੀ ਅਸੀਂ ਕਦੇ ਬਗਾਵਤ ਨਹੀਂ ਕਰੀ, ਅਸੀਂ ਤੁਹਾਡੇ ਸਾਡੇ ਨਹੀਂ ਕਰਿਆ। ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ। ਹੁਣ ਭਗਤ ਰਵਿਦਾਸ ਜੀ ਦਾ ਦਿਹਾੜਾ ਆ ਰਿਹਾ, ਦੇਖੋ ਕਿਵੇਂ ਲੋਕ ਭੰਗੜੇ ਪਾ ਰਹੇ ਨੇ, ਚਾਅ ਨਾਲ ਮਨਾਉਂਦੇ ਨੇ। ਪਹਿਲਾਂ ਪਹਿਲਾਂ ਜਯੰਤੀਆਂ ਆਈਆਂ, ਕਿੰਨੇ ਦਿਹਾੜੇ ਆਉਂਦੇ ਨੇ ਸਾਡੇ ਹਿੰਦੂ ਭਰਾਵਾਂ ਦੇ, ਮੁਸਲਮ ਭਰਾਵਾਂ ਦੇ, ਅਸੀਂ ਚਾਅ ਨਾਲ ਮਨਾਉਂਦੇ ਹਾਂ। ਪਰ ਸਾਡੀ ਸੈਂਟਰ ਦੀ ਸਰਕਾਰ, ਹਰਿਆਣੇ ਦਾ ਮਨੋਹਰ ਲਾਲ ਖੱਟਰ, ਜਿਹਦੇ 'ਚ ਚੌਧਰੀ ਭਜਨ ਲਾਲ ਦੀ ਰੂਹ ਪ੍ਰਵੇਸ਼ ਕਰ ਗਈ। ਉਦੋਂ ਖੇਡਾਂ ਸੀ ਪੁਰਾਣੇ ਸਮੇਂ, ਓਲੰਪਿਕ ਦੀਆਂ ਖੇਡਾਂ ਹੋ ਰਹੀਆਂ ਦਿੱਲੀ 'ਚ, ਉਦੋਂ ਵੀ ਕਿਸਾਨਾਂ ਨੂੰ ਲਾਹ ਲਾ ਕੇ, ਖਾਸ ਕਰ ਸਿੱਖਾਂ ਨੂੰ ਦਿੱਲੀ ਜਾਣੋਂ ਰੋਕਦੇ ਸੀ ਕਿ ਇਹ ਉੱਥੇ ਜਾ ਕੇ ਖੱਲਰ ਨਾ ਪਾਉਣ। ਸਾਡੇ ਤੇ ਪਤਾ ਨਹੀਂ ਕਿੱਥੋਂ ਲਿਆਏ ਨੇ, ਸਾਡੇ ਤੇ ਸਿੱਧਾ ਹੀ ਠੱਪਾ ਅੱਤਵਾਦੀ, ਖਾਲਿਸਤਾਨੀ, ਪਤਾ ਨਹੀਂ ਕੀ ਕੀ ਕਹੀ ਜਾ ਰਹੇ ਨੇ। ਸਾਨੂੰ ਇਹ ਕੋਈ ਕਹਿੰਦਾ ਹੀ ਨਹੀਂ ਵੀ ਭਾਈ ਅਸੀਂ ਭੁੱਖਿਆਂ ਨੂੰ ਅਨਾਜ ਖਿਲਾਉਣ ਵਾਲੇ ਆ। ਸਾਡਾ ਤਾਂ ਇਤਿਹਾਸ ਹੈ, ਜੇ ਇੱਥੇ ਕਰੋਨਾ ਆਇਆ, ਕਰੋਨੇ 'ਚ ਅਸੀਂ ਕਿੰਨਾ ਕੁਛ ਕਰਿਆ ਜੀ, ਐ ਤਲੀ ਤੇ ਧਰ ਕੇ ਲੜੇ, ਪਰ ਸਾਨੂੰ ਇਨਸਾਫ ਆ ਮਿਲ ਰਿਹਾ ਵੀ ਜੇ ਤੁਸੀਂ ਲੜਨ ਵਾਲੇ, ਸਾਡੇ ਲੋਕਾਂ ਦੀ ਰੱਖਿਆ ਕਰਨ ਵਾਲੇ, ਫੌਜ ਨਾਲੋਂ ਵੀ ਪੁਲਿਸ ਨਾਲੋਂ ਵੀ ਵੱਧ ਰਾਖੀ ਅੱਜ ਦਾ ਕਿਸਾਨ ਕਰ ਰਿਹਾ।
ਹੂੰ ਠੀਕ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ, ਖਾਲਿਸਤਾਨੀ ਤੁਹਾਨੂੰ ਕਹਿੰਦੇ ਨੇ, ਅੱਤਵਾਦੀ ਤੁਹਾਨੂੰ ਕਹਿੰਦੇ ਨੇ, ਪਤਾ ਨਹੀਂ ਕੀ ਕੀ ਅੱਡ ਅੱਡ ਨਾਮ ਲੈ ਕੇ ਉਹ ਬੁਲਾਉਂਦੇ ਨੇ, ਪਰ ਉੱਥੇ ਇਹ ਹੈ ਵੀ ਕਿ ਤੁਹਾਨੂੰ ਗੁੱਸਾ ਲੱਗਦਾ ਇਹ ਚੀਜ਼?
ਨਹੀਂ, ਮੈਂ ਕਹਿ ਰਿਹਾ ਵੀ ਸਾਨੂੰ ਖਾਲਿਸਤਾਨੀ ਤਾਂ ਤੁਸੀਂ ਤਾਂ ਕਹੋ ਜੇ ਸਾਡੀ ਵੱਖਰੀ ਪਛਾਣ ਨਾ ਹੋਵੇ। ਉਹਦਾ ਇੱਕ ਸ਼ਬਦ ਹੈ, ਉਹਨੂੰ ਸਾਨੂੰ ਚਾਹੇ ਖਾਲਿਸਤਾਨੀ ਕਹੀ ਜਾਓ, ਚਾਹੇ ਪਾਕਿਸਤਾਨੀ ਕਹੀ ਜਾਓ। ਜਿਹੜਾ ਖਾਲਸੇ ਦਾ ਸ਼ਬਦ ਹੈ, ਖਾਲਸ ਵੀ ਨਿਆਰਾਪਣ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੱਖਰੀ ਕੌਮ ਇੱਕ ਸਜਾਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕਦੀ ਹੈ, ਉਹਦਾ ਵੱਖਰਾ ਸਿੰਘ ਹੈ। ਜਿਵੇਂ ਸਿੱਖ ਔਰ ਸਿੰਘ 'ਚ ਫਰਕ ਹੈ, ਸਾਡੇ 'ਚ ਵੀ ਫਰਕ ਹੈ ਨਾ।
ਅੱਛਾ, ਤੁਹਾਡੇ ਉਹ ਵੀ ਕਲੀਅਰ ਕਰੋ।
ਬਿਲਕੁਲ, ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ ਪੰਜ ਪਿਆਰਿਆਂ ਤੋਂ, ਉਹ ਹੈਗਾ ਸਿੰਘ, ਨਹੀਂ ਸਿੱਖ ਸਾਰੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਜਿਹੜਾ ਦਾੜਾ ਰੱਖਦਾ, ਪੱਗ ਬੰਨ੍ਹਦਾ ਹੈ, ਪਰ ਉਹਨੇ ਅੰਮ੍ਰਿਤ ਨਹੀਂ ਛਕਿਆ, ਉਹ ਸਿੰਘ ਨਹੀਂ, ਉਹ ਸਿੱਖ ਹੈ। ਇਹ ਮੈਂ ਤੁਹਾਨੂੰ ਕਲੀਅਰ ਤਾਂ ਕਰਦਾ, ਸਿੰਘ ਔਰ ਸਿੱਖ 'ਚ ਅੰਤਰ ਹੈ।
ਠੀਕ ਹੈ। ਸਿੰਘ ਤਾਂ ਜੀ ਸਿੰਘ ਤਾਂ ਮੇਰੇ ਨਾਂ ਪਿੱਛੇ ਵੀ ਲੱਗਦਾ, ਮੇਰੇ ਤਾਂ ਬਾਹਰ।
ਜਿਵੇਂ ਮੈਂ ਅੰਮ੍ਰਿਤਧਾਰੀ ਹਾਂ ਬਿਲਕੁਲ, ਇਹ ਫਿਰ ਤੁਸੀਂ ਸਿੰਘ ਥੋੜਾ ਕਟਾ ਦੋਗੇ, ਤੁਸੀਂ ਕੱਲ੍ਹ ਨੂੰ ਅੰਮ੍ਰਿਤ ਛਕ ਲਓਗੇ, ਫਿਰ ਤੁਸੀਂ ਸਿੰਘ ਬਣੋਗੇ।
ਹੂੰ ਹੂੰ ਉਹਦਾ ਫਿਰ
ਅੱਜ ਤੁਸੀਂ ਇਹ ਕਹਿ ਸਕਦੇ ਹੋ ਵੀ ਮੈਂ ਸਿੱਖ ਹਾਂ, ਇਹ ਨਹੀਂ ਕਹੋਗੇ।
ਹੂੰ
ਹੁਣ ਤਾਂ ਇਹ ਦੇਖੋ ਤੁਸੀਂ ਆਪਣੀ ਗੱਲ ਕਿਉਂ ਕਰਦੇ ਹੋ?
ਹੂੰ
9 ਪਾਤਸ਼ਾਹੀਆਂ ਨੇ ਸਿੰਘ ਨਹੀਂ ਲਿਖਿਆ ਵਾ।
ਹੂੰ
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਤੋਂ ਆਪ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਫੇਰ ਕਿਹਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਹੈ ਜੀ।
ਠੀਕ ਹੈ ਜੀ, ਠੀਕ।
ਉਹਨਾਂ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਸਿੰਘ ਕਹਾਇਆ ਪਾਤਸ਼ਾਹ ਨੇ।
ਫਿਰ ਹੁਣ ਤੁਸੀਂ ਅਪੀਲ ਕੀ ਕਰਦੇ ਹੋ?
ਮੈਂ ਅਪੀਲ ਇਹ ਕਰਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ, ਪੰਜਾਬ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ ਇਹ ਬਹਿ ਕੇ ਆ ਅੱਤਿਆਚਾਰ ਬੰਦ ਕਰਨ। ਜੇ ਫੇਰ ਵੀ ਸਾਡੇ ਪੰਜਾਬ ਨਾਲ ਇਹਨਾਂ ਨੂੰ ਕੋਈ ਗੁੱਸਾ ਹੈ, ਫੇਰ ਅਸੀਂ ਕਹਿ ਰਹੇ ਹਾਂ ਵੀ ਦਿੱਲੀ ਇੱਧਰ ਆ ਨਾਕੇ ਕਰ ਦੇਵੇ ਪੱਕੇ, ਔਰ ਸਾਨੂੰ ਵਾਹਗਾ ਖੋਲ ਦੇਵੇ, ਅਸੀਂ ਫਿਰ ਇੱਧਰਲਿਆਂ ਨਾਲ ਰਲ ਜਾਂਦੇ ਹਾਂ ਜਾ ਕੇ। ਜੇ ਤੁਸੀਂ ਸਾਨੂੰ ਨਹੀਂ, ਸਾਰਾ ਕੁਝ ਕਰਨ ਦੇ ਬਾਵਜੂਦ, ਕੁਰਬਾਨੀਆਂ ਹੋਣ ਦੇ ਬਾਵਜੂਦ ਵੀ ਸਾਨੂੰ ਨਹੀਂ ਪ੍ਰਵਾਨ ਕਰਦੇ, ਫਿਰ ਇੱਧਰ ਨੂੰ ਕਿਰਪਾ ਕਰ ਦਿਓ ਸਾਡੇ ਤੇ, ਅਸੀਂ ਇੱਧਰ ਲੰਘ ਜਾਂਦੇ ਹਾਂ। ਪਰ ਜੇ ਨਹੀਂ,
ਉਧਰੋਂ ਦਾ ਪਹਿਲੇ ਹੀ ਕਹਿ ਦਿੰਦੇ ਵੀ ਹਮਲੇ ਹੁੰਦੇ ਨੇ, ਜੇ ਹੁੰਦਾ ਉਹ ਹੁੰਦਾ ਉਹ ਫਿਰ।
ਹੁਣ ਅਸੀਂ ਕਿਵੇਂ ਕਹਾਂਗੇ ਜੀ ਸਾਡੇ ਤੇ ਤਾਂ ਸਾਡੇ ਵਾਲੇ ਹੀ ਕਰ ਰਹੇ ਨੇ।
ਅੱਛਾ,
ਉਹਨਾਂ ਦੀ ਪਾਕਿਸਤਾਨ ਦੀ ਗੋਲੀ ਨਾਲ ਵੀ ਅਸੀਂ ਉਹ ਸ਼ਹੀਦ ਹੁੰਦੇ ਹਾਂ, ਸਾਡੇ ਘਰਾਂ ਨੂੰ ਇਹ ਫੌਜੀਆਂ ਦੇ ਲਾਸ਼ਾਂ ਆਉਂਦੀਆਂ ਨੇ ਆ, ਔਰ ਹੁਣ ਦਿੱਲੀ ਵਾਲਿਆਂ ਦੀ, ਹਰਿਆਣੇ ਵਾਲਿਆਂ ਦੀ ਗੋਲੀ ਨਾਲ ਵੀ ਸਾਡੇ ਘਰਾਂ ਨੂੰ ਲਾਸ਼ਾਂ ਆ ਰਹੀਆਂ ਨੇ, ਫਿਰ ਅਸੀਂ ਕਿਹਨੂੰ ਕਹੀਏ?
ਠੀਕ ਹੈ। ਲੱਗਦਾ ਜਿਹੜਾ ਮੁੰਡਾ ਸ਼ਹੀਦ ਹੋਇਆ ਕਿ ਸਰਕਾਰ ਵੱਲੋਂ ਉਹਨੂੰ ਮੁਆਵਜ਼ਾ ਕੋਈ?
ਮੈਂ ਕਹਿਣਾ ਵੀ ਉਹਨਾਂ ਦਾ ਪੁੱਤ ਨਹੀਂ ਮੁੜਦਾ, ਸਰਕਾਰ ਮੁਆਵਜ਼ਾ ਦਵੇ, ਢੱਠੇ ਖੂਹ ਚ ਗਿਰੇ, ਪਰ ਜਿਹਦੇ ਘਰੋਂ ਅੱਜ ਦੀਵਾ ਬੁਝ ਗਿਆ ਇਕੱਲੇ ਪੁੱਤ ਦਾ, ਉਹ ਨਹੀਂ ਮੁੜਦਾ।
ਠੀਕ ਹੈ। ਹੂੰ
ਉਹਦੇ ਲਈ ਸਰਕਾਰਾਂ ਦੀ ਨਲਾਇਕੀ ਹੈ। ਜੇ ਸਹੀ ਇਨਸਾਫ ਹੋਵੇ, ਇੱਥੋਂ ਦੀ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਸਹੀ ਇਨਸਾਫ ਕਰੇ ਤਾਂ ਹਰਿਆਣੇ ਦੇ ਮੁੱਖ ਮੰਤਰੀ ਦੇ, ਉੱਥੋਂ ਦੇ DGP ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਕੇਸ ਰਜਿਸਟਰ ਕਰਨਾ ਚਾਹੀਦਾ ਕਤਲ ਦਾ, ਜਿਨ੍ਹਾਂ ਨੇ ਅਗਲੇ ਦਾ ਮਾਂ ਦਾ ਪੁੱਤ ਮਾਰਤਾ।
ਨਹੀਂ, ਉਹ ਕਹਿੰਦੇ ਵੀ ਅਸੀਂ ਥੋੜੀ ਚਲਾਈਆਂ ਨੇ, ਉਹਦਾ ਫੌਜ ਨੇ ਉਹਨੇ ਚਲਾਈ।
ਐਂ ਤਾਂ ਫਿਰ ਪ੍ਰਕਾਸ਼ ਬਾਦਲ ਵੀ ਕਹਿੰਦੇ ਸੀ, ਕਹੇ ਜਿਹੜਾ ਬਰਗਾੜੀ ਮੋਰਚੇ 'ਚ ਜਿਹੜਾ ਗੋਲੀ ਚੱਲੀ ਆ, ਅਸੀਂ ਨਹੀਂ ਚਲਾਈ। ਫਿਰ ਸਰਕਾਰ ਕਾਹਦੀ ਬਣਦੀ ਹੈ? ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਤਾਂ ਹੀ ਉਹਦਾ ਨਾਮ ਲੈ ਰਿਹਾ ਮੈਂ ਵੀ ਚੰਗੇ ਮਾੜੇ ਦਾ ਜ਼ਿੰਮੇਵਾਰ ਹੈ ਤੂੰ।
ਓਕੇ।
ਜਿੰਨੀ ਦੇਰ ਅੱਜ ਤਾਂ ਹਾਲੇ ਚੋਣ ਜਾਬਤਾ ਨਹੀਂ ਲੱਗਿਆ, ਅੱਜ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਉਹ ਜ਼ਿੰਮੇਵਾਰ ਆ, ਅੱਜ ਤਾਂ ਮਨੋਹਰ ਲਾਲ ਖੱਟਰ ਜ਼ਿੰਮੇਵਾਰ ਹੈ, ਅੱਜ ਤਾਂ ਉੱਥੋਂ ਦਾ DGP ਜ਼ਿੰਮੇਵਾਰ ਹੈ। ਅੱਜ ਕਿਵੇਂ ਭੱਜਣਗੇ? ਇਹ ਤਾਂ ਜੇ ਕੋਰਟ ਸਹੀ ਇਨਸਾਫ ਦੇ ਕੇ ਸਾਨੂੰ ਇਨਸਾਫ ਦੇ ਦੇਵੇ, ਸਹੀ ਤਰਾਜੂ ਨਾਲ ਤੋਲ ਦੇਵੇ, ਤਾਂ ਇਹਨਾਂ 'ਚ ਕੋਈ ਨਹੀਂ ਬਚਦਾ, ਸਾਰਿਆਂ ਤੇ ਪਰਚਾ ਦਰਜ ਹੁੰਦਾ।
ਸੋਹਲੀ ਸਾਹਿਬ, ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਹੈ। ਤੁਸੀਂ ਬਾਰਡਰਾਂ ਤੇ ਜਾ ਰਹੇ ਹੋ, ਕਿਸਾਨੀ ਅੰਦੋਲਨ 'ਚ ਜਾ ਰਹੇ ਹੋ, ਕੀ ਇਹ ਅੰਦੋਲਨ ਜਿਹੜਾ ਚੱਲ ਰਿਹਾ, ਪਹਿਲਾਂ ਸਵਾ ਸਾਲ ਚੱਲਿਆ, ਹੁਣ ਚੱਲ ਰਿਹਾ, ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਹੈ ਜਾਂ ਜਿਹੜੇ ਖੇਤੀਬਾੜੀ ਕਰਦੇ ਉਹਨਾਂ ਦਾ ਅੰਦੋਲਨ ਹੈ, ਜਾਂ ਜਿਵੇਂ ਕਈ ਵਾਰ ਨਾਅਰਾ ਲੱਗ ਜਾਂਦਾ, ਉਹਦੇ ਬਾਰੇ ਥੋੜ੍ਹੀ ਵਿਸ਼ੇਸ਼ ਗੱਲ ਕਰੀਏ ਆਪਾਂ।
ਜਿਹੜਾ ਤੁਹਾਡਾ ਸਵਾਲ ਹੈ, ਇਹ ਅਹਿਮ ਸਵਾਲ ਹੈ। ਇਹ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ, ਇਹ ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ, ਕਿਸਾਨਾਂ ਦਾ, ਮਜ਼ਦੂਰਾਂ ਦਾ ਅੰਨ ਜਿਹਦੇ ਅੰਦਰ ਵੀ ਜਾਂਦਾ ਹੈ, ਉਹ 'ਚ ਸਾਡਾ ਪੱਤਰਕਾਰ ਭਰਾ ਵੀ ਆਉਂਦੇ ਨੇ, ਇਲੈਕਟ੍ਰੋਨਿਕ ਮੀਡੀਆ ਵਾਲੇ ਵੀ ਆਉਂਦੇ ਨੇ, ਸਰਕਾਰਾਂ ਵੀ ਆਉਂਦੀਆਂ ਨੇ, ਜੇ ਉਹ ਇਮਾਨਦਾਰੀ ਨਾਲ ਕਦੇ ਅੰਦਰ ਦੇਖਣ ਕਿ ਸਾਡੇ ਘਰਾਂ 'ਚ ਵੀ ਕਣਕ ਹੈਗੀ, ਸਾਡੇ ਘਰਾਂ 'ਚ ਦਾਲ ਚੌਲ ਸਭ ਜੋ ਕਿਸਾਨ ਦੇ ਖੇਤ 'ਚ ਉੱਗਦਾ ਉਹ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ,
ਉਹਦੇ ਲਈ ਚਾਹੇ ਕੋਈ ਫੇਸਬੁੱਕ ਤੇ, ਚਾਹੇ ਕਿਸੇ ਵੀ ਢੰਗ ਨਾਲ, ਜੇ ਕੋਈ ਮੰਦਰ 'ਚ, ਗੁਰਦੁਆਰੇ 'ਚ, ਮਸਜਿਦ 'ਚ, ਹਰ ਧਰਮ 'ਚ ਜੇ ਪੁਜਾਰੀ ਬੈਠਾ, ਉਹਦਾ ਵੀ ਅੰਦੋਲਨ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਕਿ ਜੇ ਉੱਥੇ ਪੂਜਾ ਵੀ ਹੁੰਦੀ ਹੈ, ਪੂਜਾ ਪਾਠ ਹੋਣਾ, ਉੱਥੇ ਵੀ ਲੋੜ ਹੈ।
ਠੀਕ ਹੈ ਜੀ।
ਇਹਦੇ ਕਰਕੇ ਇਹਦੇ 'ਚ ਜਿੰਨਾ ਵੀ ਕੋਈ ਮਦਦ ਕਿਸੇ ਢੰਗ ਨਾਲ ਵੀ ਕਰ ਸਕਦਾ ਹੈ, ਕੋਈ ਜਿੰਦਾਬਾਦ ਲਿਖ ਕੇ ਕਰ ਸਕਦਾ ਹੈ, ਕੋਈ ਚਾਰ ਪੈਸਿਆਂ ਨਾਲ ਕਰ ਸਕਦਾ ਹੈ।
ਜਿਵੇਂ ਲੋਕ ਫੇਸਬੁੱਕ ਤੇ ਕਿਸਾਨ ਜਿੰਦਾਬਾਦ ਲਿਖ ਦਿੰਦੇ ਆ।
ਮੈਂ ਕਹਿ ਰਿਹਾ ਵੀ ਹਰ ਕੋਈ ਇਹਦੇ 'ਚ ਜਾਤ ਪਾਤ ਨਹੀਂ, ਕੋਈ ਇੱਥੇ ਕੁਛ ਨਹੀਂ।
ਠੀਕ ਹੈ,
ਬਾਬੇ ਨਾਨਕ ਦੀ ਤਰ੍ਹਾਂ ਇਹ ਖੁੱਲ੍ਹਾ ਸੱਦਾ ਹੈ, ਖੁੱਲ੍ਹਾ ਲੰਗਰ ਆ। ਸਿਰਫ ਇਹ ਹੁੰਦਾ ਵੀ ਜਿਹੜੇ ਅੱਗੇ ਤੁਰਦੇ ਹੁੰਦੇ ਨੇ, ਉਹਨਾਂ ਨੇ ਕੋਈ ਨਾ ਕੋਈ ਤਾਂ ਬੈਨਰ ਲੈ ਕੇ ਤੁਰਨਾ ਹੀ ਹੁੰਦਾ।
ਠੀਕ ਹੈ।
ਬੈਨਰ ਆ ਜਿਹੜਾ, ਉਹ ਇਕੱਲਾ ਕਿਸਾਨ ਮਜ਼ਦੂਰ ਦਾ ਬੈਨਰ ਹੈ। ਪਰ ਮੈਂ ਫੇਰ ਅਪੀਲ ਕਰਦਾ ਸਾਰੀਆਂ ਸਿਆਸੀ ਪਾਰਟੀਆਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਹੜੇ ਮੰਨਦੇ ਨੇ ਕਿ ਅਸੀਂ ਅੰਨਦਾਤੇ ਦੇ ਨਾਲ ਹੀ ਵਿਚਰਨਾ ਹੈ, ਅੰਨਦਾਤੇ ਦੇ ਨਾਲ ਇਹ ਦੇਸ਼ ਚੱਲਿਆ ਫਿਰਦਾ ਹੈ, ਕਿਤੇ ਵੀ ਦੁਨੀਆ 'ਚ ਹੋਵੇ ਕਿ ਹਰ ਧਰਮ ਹਰ ਵਰਗ ਜਿਹਨੂੰ ਅੰਨ ਦੀ ਲੋੜ ਹੈ, ਉਹਦਾ ਨਹੀਂ ਸਰਦਾ, ਉਹ ਇਹਨਾਂ ਦੀ ਸੁੱਖ ਮਨਾਵੇ ਤੇ ਇਹਨਾਂ ਦੇ ਨਾਲ ਖੜੇ, ਤਾਂ ਕਿ ਆਪਾਂ ਸੁੱਤੀਆਂ ਸਰਕਾਰਾਂ ਨੂੰ ਜਗਾ ਕੇ ਆਪਣੇ ਹੱਕ ਲੈ ਸਕੀਏ। ਆਹ ਮੇਰੀ ਬੇਨਤੀ।
ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਸੋਹਲੀ, ਅਕਾਲੀ ਦਲ ਸੁਤੰਤਰਤਾ ਦੇ ਕੌਮੀ ਪ੍ਰਧਾਨ।